ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Sanjha Punjab. Sanjha Punjab ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। Sanjha Punjab ਨਾਲ ਜੁੜਨ ਲਈ ਤੁਸੀਂ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਗੁਰੂ ਦੁਆਰਾ ਦਿੱਤੀ ਹੋਈ ਫਤਿਹ ਦੀ ਸਾਂਝ ਪਾਉਂਦਿਆਂ ਹੋਇਆਂ ਆਓ ਫਤਿਹ ਦਾ ਨਾਰਾ ਬੁਲੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਇਹ ਬਣਿਆ ਹੈ, ਇੱਕ ਮੌਕਾ ਬਣਿਆ, ਤੇ ਮੈਨੂੰ ਕਦੇ-ਕਦੇ ਇਹ ਵੀ ਲੱਗਦਾ ਹੁੰਦਾ ਹੈ ਕਿ ਜਿਹੜੇ ਮੌਕਾ ਦੇਣ ਵਾਲੇ ਹੁੰਦੇ, ਜਦੋਂ ਸਾਡੇ ਚੁੰਡੀ ਜੀ ਵੱਢਦੇ ਨੇ ਨਾ, ਤੇ ਉਹ ਸਾਨੂੰ ਸਰਗਰਮ ਕਰ ਦਿੰਦੇ, ਭਾਵੇਂ ਉਹ ਕਿਸੇ ਰੂਪ ਦੇ ਨਾਲ ਉਹ ਕਰਨ। ਤੇ ਮੈਂ ਸਮਝਦਾ ਵੀ ਅੱਜ ਜਿਹੜੀ ਸੰਗਤ ਇੱਥੇ ਇਕੱਤਰ ਹੋਈ ਹੈ, ਦੇਖੋ ਮੇਰੇ ਕੋਲ ਸਾਡੇ ਸਾਹਮਣੇ ਬੈਠੇ ਹੋਏ ਨੇ ਸਰਦਾਰ ਜਸਵੰਤ ਸਿੰਘ ਜੀ ਡੀਡੀਪੀਓ ਸਾਹਿਬ, ਸਰਦਾਰ ਲਖਵਿੰਦਰ ਸਿੰਘ ਜੀ ਬਾਬਾ ਜੀ, ਸਰਦਾਰ ਆਪਣੇ ਅਨੰਦਪੁਰ ਸਾਹਿਬ ਵਾਲੇ, ਜਾਂ ਬਹੁਤ ਸਾਰੇ ਤੁਸੀਂ ਸਾਥੀ ਬੈਠੇ ਆ ਜਿਨ੍ਹਾਂ ਦੇ ਮੈਂ ਨਾਂ ਜਾਣਦਾ, ਪਰਸਨਲੀ ਤੌਰ ਤੇ ਜਾਣਦਾ। ਮੈਂ ਬੈਠਾ ਬੈਠਾ ਹੁਣੇ ਯਾਦ ਕਰ ਰਿਹਾ ਸੀਗਾ ਕਿ ਜਦੋਂ ਅਸੀਂ ਚੰਡੀਗੜ੍ਹ ਇਕੱਠੇ ਹੋਇਆ ਕਰਦੇ ਸੀਗੇ ਤੇ ਡਾਕਟਰ ਲੇਖਰਾਜ ਜੀ ਪਰਵਾਨਾ ਬਹੁਤ ਗਾਈਡ ਕਰਿਆ ਕਰਦੇ ਸੀ। ਉਹ ਇੱਕ ਗੱਲ ਕਿਹਾ ਕਰਦੇ ਸੀਗੇ ਕਿ ਮੈਨੂੰ ਬਹੁਤ ਇਨੀਸ਼ੀਏਟਿਵ ਜਿਹੜਾ ਦਿਆ ਕਰਦੇ ਸੀਗੇ ਵੀ ਬੇਟੇ ਪੜ੍ਹੋ, ਤੇ ਉਹਨਾਂ ਇੰਨਾ ਕੁ ਮੈਨੂੰ ਸ਼ਾਬਾਸ਼ ਦਿੱਤੀ ਕਿ ਮੈਂ ਕਰਦਾ ਕਰਦਾ ਪੀ ਐਚ ਡੀ ਤੱਕ ਕਰ ਗਿਆ। ਉਹਨੇ ਕਿਹਾ ਵੀ ਕਲਮਾਂ ਪੈਦਾ ਕਰਨੀਆਂ। ਸਰਦਾਰ ਜਸਵੰਤ ਸਿੰਘ ਵਰਗੇ, ਨਿਰੰਜਨ ਸਿੰਘ ਆਰਮੀ ਜੀ ਵਰਗੇ, ਉਹਨਾਂ ਨੇ ਐਸੇ ਜਿਹੜੇ ਵਿਅਕਤੀਆਂ ਦਾ ਸਾਥ ਦਿੱਤਾ, ਉਹਨਾਂ ਨੂੰ ਵਧੀਆ ਜਿਹੜੇ ਢੰਗ ਦੇ ਨਾਲ ਸਮਾਜ ਦੇ ਵਿੱਚ ਆਪਣੀ ਜਿਹੜੀ ਹਿਸਟਰੀ ਸੀਗੀ ਉਹਨੂੰ ਸਿੱਧਿਆਂ ਕਰਕੇ ਪਰੋਸ ਕੇ ਸਮਾਜ ਦੇ ਸਾਹਮਣੇ ਰੱਖ ਦਿੱਤਾ। ਤੇ ਅੱਜ ਜਿਹੜੀ ਪਰੋਸੀ ਹੋਈ ਸਿੱਧੀ ਕਰਕੇ ਹਿਸਟਰੀ ਸਾਹਮਣੇ ਰੱਖੀ ਆ, ਉਹਨੂੰ ਬੜੇ ਜਿਹੜੇ ਕਹਿ ਲਓ ਵੀ ਉਹ ਲੋਕ ਜਿਹੜੇ ਰੰਗਰੇਟੇ ਗੁਰੂ ਕੇ ਬੇਟੇ, ਮੈਂ ਇਹ ਸ਼ਬਦ ਵਰਤਦਾ ਵੀ ਗੁਰੂ ਕੇ ਬੇਟਿਆਂ ਦੇ ਇਤਿਹਾਸ ਨੂੰ ਜਾਂ ਗੁਰੂ ਕੇ ਬੇਟਿਆਂ ਦੀ ਇਤਿਹਾਸ ਦੇ ਵਿੱਚ ਦੇਣ ਨੂੰ ਜਿਹੜੀ ਗੱਲ ਉਹਨਾਂ ਨੂੰ ਪਚਦੀ ਨਹੀਂ, ਉਹ ਸਮੇਂ-ਸਮੇਂ ਤੇ ਹਿਸਟਰੀ ਨੂੰ ਡਾਇਲੂਟ ਕਰਨ ਦਾ ਯਤਨ ਕਰਦੇ ਰਹਿੰਦੇ। ਤੇ ਇਹ ਅੱਜ ਦੀ ਨਹੀਂ, ਲੰਬੇ ਸਮੇਂ ਤੋਂ ਚੱਲ ਰਹੀ ਸੀਗੀ, ਪਰ ਹੁਣ ਕਿਉਂਕਿ ਰੌਲਾ ਜ਼ਿਆਦਾ ਪੈ ਗਿਆ। ਅਸੀਂ ਉਸ ਸਮੇਂ ਦੌਰਾਨ ਵੀ ਡੀਡੀਪੀਓ ਸਾਹਿਬ ਦੇ ਨਾਲ ਮੈਂ ਉਸ ਸਮਾਂ ਲੰਬਾ ਕੰਮ ਕੀਤਾ, ਮੰਗ ਪੱਤਰ ਦਿੰਦੇ ਰਹੇ ਐਸਜੀਪੀਸੀ ਨੂੰ, ਜਿਹੜੇ ਮੰਗ ਪੱਤਰ ਦਿੱਤੇ ਵੀ ਆਹ ਹਿਸਟਰੀ ਜਿਹੜੀ ਹੈ ਇਹ ਤੁਹਾਡੇ ਸਾਹਮਣੇ ਹੈ। ਭਾਵੇਂ ਚਮਕੌਰ ਸਾਹਿਬ ਦੇ ਵਿੱਚ ਸਥਾਨ ਬਣਿਆ, ਪਰ ਉੱਥੇ ਬਾਬਾ ਜੀਵਨ ਸਿੰਘ ਦਾ ਉਹ ਲਿਸਟ ਦੇ ਵਿੱਚ ਨਾਮ ਹੈ। ਅਸੀਂ ਜਾ ਕੇ ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਵੀ ਮਿਲੇ, ਉਹਨਾਂ ਨੂੰ ਤੱਥਾਂ ਸਹਿਤ ਜਿਹੜੀ ਇਹ ਰੱਖੀ ਗੱਲ। ਇੱਕ ਤੇ ਪੱਖ ਇਹ ਹੈ ਕਿ ਜਿਹੜੇ ਅਸੀਂ ਯਤਨ ਕਰਦੇ ਰਹੇ ਕਿ ਉਹ ਯਤਨ ਇਸ ਰੂਪ ਦੇ ਵਿੱਚ ਹੋਣੇ ਚਾਹੀਦੇ ਸੀਗੇ, ਸਮੁੱਚੇ ਰੂਪ ਦੇ ਵਿੱਚ ਹੋਣੇ ਚਾਹੀਦੇ। ਮੈਨੂੰ ਲੱਗਦਾ, ਮੇਰੀ ਪਰਸਨਲ ਜਿਹੜੀ ਇਹ ਇਨਫੋਰਮੇਸ਼ਨ ਆ ਜਾਂ ਮੇਰੀ ਮੈਨੂੰ ਲੱਗਦਾ ਹੈ ਕਿ ਉਹਦੇ ਵਿੱਚ ਕਿਤੇ ਨਾ ਕਿਤੇ ਕੋਈ ਕਮੀ ਰਹੀ, ਪਹਿਲੀ ਗੱਲ। ਦੂਸਰੀ ਗੱਲ ਇਹ ਹੈ ਕਿ ਇਸ ਸਮੇਂ ਜਿਸ ਢੰਗ ਦੇ ਨਾਲ ਸਾਡੀ ਹਿਸਟਰੀ ਹਿਸਟਰੀ ਨੂੰ, ਇਤਿਹਾਸ ਨੂੰ ਡਾਇਲੂਟ ਕੀਤਾ ਜਾ ਰਿਹਾ ਹੈ। ਡਾਕਟਰ ਭੁਪਿੰਦਰ ਸਿੰਘ ਜੀ ਇੱਥੇ ਬੈਠੇ ਸੀਗੇ, ਉਹਨਾਂ ਦੇ ਨਾਲ ਮੇਰੀ ਅਕਸਰ ਗੱਲ ਚੱਲਦੀ ਰਹਿੰਦੀ ਹੈ। ਤਾਂ ਸਾਨੂੰ ਇਹ ਲੱਗਦਾ ਹੈ ਕਿ ਆਪਣੇ ਪੱਖਾਂ ਨੂੰ ਮਜ਼ਬੂਤੀ ਨਾਲ ਸਾਨੂੰ ਵਿੱਦਿਅਕ ਤੌਰ ਤੇ ਵਿੱਦਿਅਕ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੇ ਵਿੱਚ ਤੇ ਧਾਰਮਿਕ ਸੰਸਥਾਵਾਂ ਦੇ ਵਿੱਚ ਮਜ਼ਬੂਤੀ ਨਾਲ ਪ੍ਰਾਇਮਰੀ ਜਿਹੜੇ ਸੋਰਸਸ ਨੇ ਉਹਨਾਂ ਨੂੰ ਸਾਹਮਣੇ ਰੱਖਦਿਆਂ ਹੋਇਆਂ ਸਾਨੂੰ ਹਿਸਟਰੀ ਜਿਹੜੀ ਕੰਸਟਰਕਟ ਕੀਤੀ ਹੋਈ ਆ, ਜਿੱਥੇ ਜਿੱਥੇ ਕੋਈ ਲੱਗਦਾ ਹੈ ਕਿ ਇੱਥੇ ਕਿ ਸਾਡੇ ਆਪਸ ਵਿੱਚ ਹੀ, ਸਾਡੇ ਆਪਣੇ ਲੇਖਾਂ ਦੇ ਵਿੱਚ ਹੀ ਕਿਤੇ ਮਤਭੇਦ ਨੇ, ਉਹਨਾਂ ਨੂੰ ਦੂਰ ਕਰਨ ਵਾਸਤੇ ਸਾਡਾ ਜਿਹੜਾ ਆਪਣਾ ਇੱਕ ਸਕੂਲ ਆਫ ਥਾਟ, ਜਿਵੇਂ ਕਿ ਆਪਣੇ ਡਾਕਟਰ ਮੱਟੂ ਜੀ ਵੀ ਗੱਲ ਕਰਕੇ ਗਏ ਸੀਗੇ, ਸਾਡੇ ਸਕੂਲ ਆਫ ਥਾਟ ਦਾ ਹੋਣਾ ਬੜਾ ਜ਼ਰੂਰੀ ਹੈ। ਤੇ ਉਸ ਸਕੂਲ ਆਫ ਥਾਟ ਕੀ ਕਰੂਗਾ? ਕਾਈਂਡਲੀ ਮੇਰੀ ਇਹ ਦੋ ਦੋ ਚਾਰ ਪੁਆਇੰਟ ਨੋਟ ਕਰ ਲਿਓ ਜੀ, ਜਿਹੜੀ ਅਸੀਂ ਗੱਲ ਕਰਨਾ ਚਾਹੁੰਦੇ ਅੱਜ ਇੱਥੋਂ। ਮੇਰੇ ਅਮਰੀਕਾ ਤੋਂ ਸਾਥੀ ਬੈਠੇ ਨੇ, ਚੀਮਾ ਸਾਹਿਬ ਤੁਹਾਡੇ ਨਾਲ ਵੀ ਉਹਨਾਂ ਦੀ ਗੱਲ ਹੁੰਦੀ ਹੋਊਗੀ, ਬਾਕੀ ਸਭ ਸਾਰੇ ਸਾਥੀਆਂ ਦੇ ਨਾਲ ਹੁੰਦੀ ਹੋਊਗੀ। ਸਵੇਰੇ ਮੈਨੂੰ ਉਹਨਾਂ ਨੇ ਇੱਕ ਮੈਸੇਜ ਭੇਜਿਆ, ਬਹੁਤ ਉਹ ਚੇਤਨ ਨੇ ਇਸ ਬਾਰੇ ਬਹੁਤ ਹੀ ਕਹਿ ਰਹੇ ਸੀਗੇ ਕਿ ਤੁਸੀਂ ਮੈਨੂੰ ਵਿਖਾ ਦਿਓ ਕਿ ਉੱਥੇ ਕੀ ਕਿਵੇਂ ਚੱਲ ਰਿਹਾ। ਹੁਣ ਭਾਵੇਂ ਉਹ ਸੁੱਤੇ ਹੋਣਗੇ, ਪਰ ਉਹਨਾਂ ਨੇ ਜਿਹੜੇ ਦੋ ਚਾਰ ਸੁਨੇਹੇ ਲਾਏ ਨੇ, ਬੜੀ ਚਿੰਤਾ ਉਹਨਾਂ ਨੇ ਵਿਅਕਤ ਕੀਤੀ ਆ ਕਿ ਵੇਖੋ, ਭਾਵੇਂ ਉਹ ਅਮਰੀਕਾ 'ਚ ਬੈਠੇ ਨੇ, ਉਹਨਾਂ ਸਾਰੀ ਉਮਰ ਇੱਥੇ ਆਉਣਾ ਨਹੀਂ, ਭਾਵੇਂ ਉਹ ਬੈਠੇ ਨੇ ਇੰਗਲੈਂਡ ਦੇ ਵਿੱਚ ਬੈਠੇ ਨੇ, ਕੈਨੇਡਾ ਦੇ ਵਿੱਚ ਬੈਠੇ ਨੇ, ਉਹਨਾਂ ਲੋਕਾਂ ਨੂੰ ਚਿੰਤਾ। ਤੇ ਇਹਨਾਂ ਗੱਲਾਂ ਦੀ ਜਿਹੜੀ ਚਿੰਤਾ ਨੂੰ ਸਾਹਮਣੇ ਰੱਖਦੇ ਉਹਨਾਂ ਉਹਨਾਂ ਨੇ ਵੀ ਆਪਣੇ ਕੁਝ ਵਿਚਾਰ ਪੇਸ਼ ਕੀਤੇ ਨੇ ਕਿ ਸਾਨੂੰ ਜਿਹੜੀ ਗੱਲ ਮੱਟੂ ਸਾਹਿਬ ਕਹਿ ਕੇ ਗਏ ਨੇ ਉਹਦੇ ਵਾਸਤੇ ਸਾਨੂੰ ਧਿਆਨ ਦੇਣਾ ਚਾਹੀਦਾ। ਇੱਕ ਸਕੂਲ ਆਫ ਥਾਟ ਜਿਹੜਾ ਇਹ ਵਿਚਾਰ ਬਣਾਵੇ, ਜਿਹੜਾ ਇੱਕ ਲਾਈਨ ਦੇਵੇ ਵੀ ਸਮਾਜ ਨੇ ਚੱਲਣਾ ਕਿਹੜੇ ਪਾਸੇ ਨੂੰ, ਪਹਿਲੀ ਗੱਲ। ਦੂਸਰੀ ਗੱਲ ਇਹ ਹੈ ਕਿ ਜਿਹੜੇ ਹਿਸਟਰੀ ਦੇ ਵਿੱਚ ਜੋ ਕੁਝ ਅੱਜ ਹੋ ਰਿਹਾ ਜਾਂ ਜਿਹੜੇ ਲੋਕ ਕਰ ਰਹੇ ਨੇ, ਉਹਨਾਂ ਦੇ ਅਗੇਂਸਟ ਤਕੜਿਆਂ ਹੋ ਕੇ ਲੜਨ ਵਾਸਤੇ ਇੱਕ ਜਿਹੜੀ ਟੀਮ ਦਾ ਜਿਹੜਾ ਬਣਾਇਆ ਜਾਣਾ ਜ਼ਰੂਰੀ ਆ, ਜਿਹੜੀ ਐਸਜੀਪੀਸੀ ਨੂੰ ਵੀ ਮਿਲੇ ਤੇ ਜਿਵੇਂ ਤਖਤਾਂ ਦੀ ਗੱਲ ਕੀਤੀ ਕਿ ਵੱਖ-ਵੱਖ ਤਖਤਾਂ ਦੇ ਉੱਤੇ ਉੱਥੇ ਵੀ ਜਾ ਕੇ ਆਪਣੀ ਰੀਪ੍ਰਜੈਂਟੇਸ਼ਨ ਇਸ ਢੰਗ ਦੇ ਨਾਲ ਦਿੱਤੀ ਜਾਵੇ ਕਿ ਜਿਹੜੀ ਪਹਿਲਾਂ ਤੇ ਆਪਣੇ ਵਿੱਚ ਪਾਸ ਹੋਵੇ, ਜਿਹੜੇ ਆਪਣੇ ਸਾਡੇ ਗੁਰੂ ਕੇ ਬੇਟਿਆਂ ਦੇ ਹਿਸਟੋਰੀਅਨ ਨੇ, ਉਹਨਾਂ ਦੇ ਵਿੱਚ ਆਪਸ ਦੇ ਵਿੱਚ ਇਹ ਗੱਲ ਜਿਹੜੀ ਆ ਕਿਤੇ ਦੋ ਰਾਵਾਂ ਨਹੀਂ ਹੋਣੀਆਂ ਚਾਹੀਦੀਆਂ। ਉਹ ਇਹ ਗੱਲ ਮੰਨਣ ਵੀ ਹਾਂ, ਜਿਹੜੀ ਹਿਸਟਰੀ ਤੇ ਗੱਲ ਜਿਸ ਸਮੇਂ ਹੋਈ ਆ ਤੇ ਜਿਸ ਦੇ ਨਾਲ ਵਾਪਰੀ ਹੈ, ਉਹਦੇ ਵਾਸਤੇ ਇੱਕ ਮਤ ਹੋਣਾ ਪਹਿਲੀ ਗੱਲ ਹੈ। ਦੂਸਰੀ ਗੱਲ ਹੈ ਕਿ ਜਿਹੜੇ ਲੋਕ ਇਹ ਕਹਿੰਦੇ ਨੇ ਕਿ ਵੱਖ-ਵੱਖ ਵੀ ਕਿਸੇ ਲੇਖਕ ਨੇ ਕੀ ਕਿਹਾ, ਕਿਸੇ ਨੇ ਲੇਖਕ ਨੇ ਕੀ ਕਿਹਾ, ਉਹਨਾਂ ਦਾ ਸਹਾਰਾ ਲੈ ਕੇ ਇਹ ਗੱਲ ਕਹਿੰਦੇ ਨੇ ਕਿ ਜਿਹੜਾ ਹੁਣ ਤੇ ਇੱਥੋਂ ਤੱਕ ਜਿਵੇਂ ਚੀਮਾ ਸਾਹਿਬ ਨੇ ਵੀ ਤੁਹਾਡੇ ਨਾਲ ਗੱਲ ਸਾਂਝੀ ਕਰ ਦਿੱਤੀ, ਮੈਂ ਉਹਨੂੰ ਜ਼ਿਆਦਾ ਲੰਬੀ ਨਹੀਂ ਕਰੂੰਗਾ, ਕਿ ਉਹਦੇ ਵਿੱਚ ਤੇ ਇਹ ਵੀ ਕਹਿ ਦਿੱਤਾ ਗਿਆ ਕਿ ਜਿਹੜਾ ਬਾਬਾ ਜੀਵਨ ਸਿੰਘ ਨੇ ਭਾਈ ਜੈਤੇ ਨੇ ਦਿੱਲੀ ਤੋਂ ਸੀਸ ਲੈ ਕੇ ਆਂਦਾ, ਉਹ ਰੰਗਰੇਟਾ ਸਿੱਖ ਨਹੀਂ ਸੀ। ਹੁਣ ਗੱਲ ਇੱਥੋਂ ਤੱਕ ਆ ਗਈ। ਦੱਸੋ ਫਿਰ ਸਾਨੂੰ ਜਿਹੜਾ ਕਿਸ ਢੰਗ ਦੇ ਨਾਲ ਇਹਨਾਂ ਦਾ ਜਿਹੜਾ ਜਵਾਬ ਦੇਣਾ ਪਊਗਾ? ਸੋ ਇਹਦੇ ਵਾਸਤੇ ਜਿਹੜਾ ਨਿੱਗਰ ਮੈਂ ਸਮਝਦਾ ਵੀ ਇਹੀ ਜਵਾਬ ਹੈ ਵੀ ਪਹਿਲਾਂ ਤੇ ਆਪਸ ਵਿੱਚ ਬੈਠ ਕੇ ਜਿਵੇਂ ਬੈਠੇ ਆ, ਇੱਕ ਜਿਹੜੀ ਆ ਸਕੂਲ ਆਫ ਥਾਟ, ਜਿਹੜੀ ਇੱਕ ਚੰਗੇ ਸਾਥੀਆਂ ਦੀ, ਜਿਹੜੇ ਵਧੀਆ ਸੂਝਵਾਨ ਲੋਕ ਨੇ, ਉਹਨਾਂ ਦੀ ਇੱਕ ਟੀਮ ਤਿਆਰ ਕਰੋ। ਉਹ ਟੀਮ ਜਿਹੜੀ ਹੈ ਉਹ ਆਪਣੇ ਵੱਖ-ਵੱਖ ਖੇਤਰ, ਭਾਵੇਂ ਉਹ ਸਾਡਾ ਰਾਜਨੀਤਿਕ ਖੇਤਰ ਹੈ, ਭਾਵੇਂ ਉਹ ਸਾਡਾ ਸਮਾਜਿਕ ਖੇਤਰ ਹੈ, ਭਾਵੇਂ ਉਹ ਸਾਡੇ ਆਰਥਿਕ ਦੀ ਗੱਲ ਕਰਦਾ ਹੈ, ਉਹ ਸਾਰੇ ਖੇਤਰਾਂ ਦੇ ਬਾਰੇ ਆਪਣੇ ਸਮਾਜ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਹੈ, ਉਹ ਤੋਂ ਇੱਕ ਸਾਨੂੰ ਇੱਕ ਲਾਈਨ ਜਿਹੜੀ ਬਣਨੀ ਚਾਹੀਦੀ ਹੈ। ਤਾਂ ਹੀ ਮੈਨੂੰ ਲੱਗਦਾ ਕਿ ਅਸੀਂ ਇਹ ਜਿਹੜੀਆਂ ਸਮੇਂ-ਸਮੇਂ ਉੱਭਰਦੀਆਂ ਜਿਹੜੀਆਂ ਮੁਸ਼ਕਲਾਂ ਨੇ, ਜਿਹੜੀਆਂ ਪ੍ਰੋਬਲਮ, ਜਿਹੜੀਆਂ ਹਰਡਲ ਜਿਹੜੀਆਂ ਉਹ ਕ੍ਰੀਏਟ ਕੀਤੀਆਂ ਜਾਂਦੀਆਂ ਨੇ, ਉਹਨਾਂ ਦਾ ਜਵਾਬ ਦੇ ਸਕਦੇ। ਸੋ ਮੇਰੀ ਆਪ ਜੀ ਦੇ ਅੱਗੇ ਇਹੀ ਬੇਨਤੀ ਆ, ਇੰਨਾ ਸਮਾਂ ਇੰਨੀਆਂ ਵਿਚਾਰਾਂ ਸਾਂਝੀਆਂ ਕਰਦੇ ਹੋਏ ਮੈਂ ਸਭ ਤੋਂ ਖਿਮਾ ਦਾ ਇਜਾਜ਼ਤ ਹਾਂ। ਜੇ ਕੋਈ ਵਾਧਾ ਘਾਟਾ ਸ਼ਬਦ ਕਿਹਾ ਗਿਆ ਹੋਵੇ, ਕਿਸੇ ਦੀ ਸ਼ਾਨ ਦੇ ਖਿਲਾਫ ਕਿਹਾ ਗਿਆ ਹੋਵੇ, ਉਹਦੇ ਵਾਸਤੇ ਵਾਸਤੇ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।